ਮੀਡੀਆ ਜ਼ਿਆਦਾ ਇਹਨੂੰ ਬਿਲਡ ਕਰ ਰਿਹਾ ਜਨ ਨਾ ਨਾ ਮੈਨੂੰ ਨਾ ਨਾ ਮੈਨੂੰ ਪਤਾ ਹੈ, ਨਾ ਬੀਜੇਪੀ ਵਾਲਿਆਂ ਨੂੰ ਪਤਾ ਹੈ ਜਾਂ ਕਿਸੇ ਨੂੰ ਪਤਾ ਹੈ।
ਸੋਸ਼ਲ ਮੀਡੀਆ ਤੇ।
ਅਸੀਂ ਸੋਸ਼ਲ ਮੀਡੀਆ ਮੀਡੀਆ ਰੋਜ਼ ਹੁਣ ਇੰਨੇ ਵਜੇ, ਕੱਲ ਹੋਊਗੀ, ਪਰਸੋਂ ਹੋਊਗੀ, ਅੱਠ ਪੰਜ ਹੋਊਗੀ।
ਅੱਛਾ ਚਲੋ, in any case, let's put let's put it differently, let's put it let's put it differently.
ਹਾਂਜੀ, ਅਸੀਂ ਹ- ਐ- ਅਸੀਂ ਅਸੀਂ AT the moment ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਲੜ ਰਹੇ ਹਾਂ।
At the moment.
AT the moment ਮਤਲਬ ਹੈ ਸਾਡੀ ਅਲਾਈਅੰਸ ਬੀਐਸਪੀ ਨਾਲ ਸੀ, ਅਸੀਂ ਤਾਂ ਤੋੜੀ ਨਹੀਂ।
You are not ruling out
No, I am not ruling. ਸਾਡੀ ਪ੍ਰੈਜ਼ੈਂਟ ਨਹੀਂ, ਮੈਂ ਉਹੀ ਕਹਿ ਰਿਹਾ।
possible alliance with B J P.
ਨਹੀਂ, ਸਾਡੀ ਸਾਡੀ ਅਲਾਈਅੰਸ ਸੀਪੀਆਈ, ਸੀਪੀਐਮ, ਪੰਜਾਬ ਫਰੰਟ ਵੀ ਬਣ ਰਿਹਾ। ਜਿਹੜਾ ਮੈਂ ਤੁਹਾਨੂੰ ਅੱਜ ਗੱਲ ਕਰ ਰਿਹਾ, ਉਹ ਵੀ ਲੋਕੀ ਸਾਨੂੰ ਅਪਰੋਚ ਕਰ ਰਿਹਾ। ਅਸੀਂ ਤਾਂ ਜਿਹੜੇ ਪ- ਪੰਜਾਬ ਨੂੰ ਬਚਾਉਣ ਵਾਸਤੇ ਜਿਹੜੀਆਂ ਲਾਈਕ ਮਾਈਂਡਡ ਪਾਰਟੀਆਂ ਹੈ, ਜਿਹੜੀਆਂ ਇਕੱਠੀਆਂ ਹੋ ਸਕਦੀਆਂ ਸਾਡੇ ਅ, ਅ, ਪੰਜਾਬ ਨੂੰ ਬਚਾਉਣ ਵਾਸਤੇ, ਅਸੀਂ ਮੋਸਟ welcome ਹੈ, ਐਕਸੈਪਟ ਐਕਸੈਪਟ ਐਕਸੈਪਟ
Except.
ਐ ਦੇਖ ਰਿਹਾ ਜਿਵੇਂ ਕੋਈ
ਨਹੀਂ ਦੱਸੋ, ਐਕਸੈਪਟ ਦੱਸੋ ਤੁਸੀਂ।
ਸੀ ਕਾਂਗਰਸ ਨਾਲ ਤਾਂ ਜਾ ਨਹੀਂ ਸਕਦੇ, ਝਾੜੂ ਵਾਲਿਆਂ ਨਾਲ ਤਾਂ ਜਾ ਨਹੀਂ ਸਕਦੇ, ਬਾਕੀ ਅਸੀਂ ਬੀਐਸਪੀ, ਸੀਪੀਆਈ, ਸੀਪੀਐਮ ਸਾਰਿਆਂ ਨਾਲ ਅਸੀਂ ਗੱਲ ਕਰ ਰਹੇ ਹਾਂ।
ਲੈ ਨਹੀਂ ਰਹੇ ਜਿਹੜਾ।
ਮੀਡੀਆ ਜ਼ਿਆਦਾ ਇਹਨੂੰ ਬਿਲਡ ਕਰ ਰਿਹਾ ਜਨ ਨਾ ਨਾ ਮੈਨੂੰ ਨਾ ਨਾ ਮੈਨੂੰ ਪਤਾ ਹੈ, ਨਾ ਬੀਜੇਪੀ ਵਾਲਿਆਂ ਨੂੰ ਪਤਾ ਹੈ ਜਾਂ ਕਿਸੇ ਨੂੰ ਪਤਾ ਹੈ।
ਸੋਸ਼ਲ ਮੀਡੀਆ ਤੇ।
ਅਸੀਂ ਸੋਸ਼ਲ ਮੀਡੀਆ ਮੀਡੀਆ ਰੋਜ਼ ਹੁਣ ਇੰਨੇ ਵਜੇ, ਕੱਲ ਹੋਊਗੀ, ਪਰਸੋਂ ਹੋਊਗੀ, ਅੱਠ ਪੰਜ ਹੋਊਗੀ।
ਅੱਛਾ ਚਲੋ, in any case, let's put let's put it differently, let's put it let's put it differently.
ਹਾਂਜੀ, ਅਸੀਂ ਹ- ਐ- ਅਸੀਂ ਅਸੀਂ AT the moment ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਲੜ ਰਹੇ ਹਾਂ।
At the moment.
AT the moment ਮਤਲਬ ਹੈ ਸਾਡੀ ਅਲਾਈਅੰਸ ਬੀਐਸਪੀ ਨਾਲ ਸੀ, ਅਸੀਂ ਤਾਂ ਤੋੜੀ ਨਹੀਂ।
You are not ruling out
No, I am not ruling. ਸਾਡੀ ਪ੍ਰੈਜ਼ੈਂਟ ਨਹੀਂ, ਮੈਂ ਉਹੀ ਕਹਿ ਰਿਹਾ।
possible alliance with B J P.
ਨਹੀਂ, ਸਾਡੀ ਸਾਡੀ ਅਲਾਈਅੰਸ ਸੀਪੀਆਈ, ਸੀਪੀਐਮ, ਪੰਜਾਬ ਫਰੰਟ ਵੀ ਬਣ ਰਿਹਾ। ਜਿਹੜਾ ਮੈਂ ਤੁਹਾਨੂੰ ਅੱਜ ਗੱਲ ਕਰ ਰਿਹਾ, ਉਹ ਵੀ ਲੋਕੀ ਸਾਨੂੰ ਅਪਰੋਚ ਕਰ ਰਿਹਾ। ਅਸੀਂ ਤਾਂ ਜਿਹੜੇ ਪ- ਪੰਜਾਬ ਨੂੰ ਬਚਾਉਣ ਵਾਸਤੇ ਜਿਹੜੀਆਂ ਲਾਈਕ ਮਾਈਂਡਡ ਪਾਰਟੀਆਂ ਹੈ, ਜਿਹੜੀਆਂ ਇਕੱਠੀਆਂ ਹੋ ਸਕਦੀਆਂ ਸਾਡੇ ਅ, ਅ, ਪੰਜਾਬ ਨੂੰ ਬਚਾਉਣ ਵਾਸਤੇ, ਅਸੀਂ ਮੋਸਟ welcome ਹੈ, ਐਕਸੈਪਟ ਐਕਸੈਪਟ ਐਕਸੈਪਟ
Except.
ਐ ਦੇਖ ਰਿਹਾ ਜਿਵੇਂ ਕੋਈ
ਨਹੀਂ ਦੱਸੋ, ਐਕਸੈਪਟ ਦੱਸੋ ਤੁਸੀਂ।
ਸੀ ਕਾਂਗਰਸ ਨਾਲ ਤਾਂ ਜਾ ਨਹੀਂ ਸਕਦੇ, ਝਾੜੂ ਵਾਲਿਆਂ ਨਾਲ ਤਾਂ ਜਾ ਨਹੀਂ ਸਕਦੇ, ਬਾਕੀ ਅਸੀਂ ਬੀਐਸਪੀ, ਸੀਪੀਆਈ, ਸੀਪੀਐਮ ਸਾਰਿਆਂ ਨਾਲ ਅਸੀਂ ਗੱਲ ਕਰ ਰਹੇ ਹਾਂ।
ਲੈ ਨਹੀਂ ਰਹੇ ਜਿਹੜਾ।
ਮੀਡੀਆ ਜ਼ਿਆਦਾ ਇਹਨੂੰ ਬਿਲਡ ਕਰ ਰਿਹਾ ਜਨ ਨਾ ਨਾ ਮੈਨੂੰ ਨਾ ਨਾ ਮੈਨੂੰ ਪਤਾ ਹੈ, ਨਾ ਬੀਜੇਪੀ ਵਾਲਿਆਂ ਨੂੰ ਪਤਾ ਹੈ ਜਾਂ ਕਿਸੇ ਨੂੰ ਪਤਾ ਹੈ।
ਸੋਸ਼ਲ ਮੀਡੀਆ ਤੇ।
ਅਸੀਂ ਸੋਸ਼ਲ ਮੀਡੀਆ ਮੀਡੀਆ ਰੋਜ਼ ਹੁਣ ਇੰਨੇ ਵਜੇ, ਕੱਲ ਹੋਊਗੀ, ਪਰਸੋਂ ਹੋਊਗੀ, ਅੱਠ ਪੰਜ ਹੋਊਗੀ।
ਅੱਛਾ ਚਲੋ, in any case, let's put let's put it differently, let's put it let's put it differently.
ਹਾਂਜੀ, ਅਸੀਂ ਹ- ਐ- ਅਸੀਂ ਅਸੀਂ AT the moment ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਲੜ ਰਹੇ ਹਾਂ।
At the moment.
AT the moment ਮਤਲਬ ਹੈ ਸਾਡੀ ਅਲਾਈਅੰਸ ਬੀਐਸਪੀ ਨਾਲ ਸੀ, ਅਸੀਂ ਤਾਂ ਤੋੜੀ ਨਹੀਂ।
You Are not ruling out ruling out possible alliance with B J P.
No, I am not ruling. ਸਾਡੀ present ਨਹੀਂ, ਮੈਂ ਉਹੀ ਕਹਿ ਰਿਹਾ। ਨਹੀਂ, ਸਾਡੀ ਸਾਡੀ ਅਲਾਇੰਸ ਸੀਪੀਆਈ, ਸੀਪੀਐਮ, ਪੰਜਾਬ ਫਰੰਟ ਵੀ ਬਣ ਰਿਹਾ। ਜਿਹੜਾ ਮੈਂ ਤੁਹਾਨੂੰ ਅੱਜ ਗੱਲ ਕਰ ਰਿਹਾ, ਉਹ ਵੀ ਲੋਕੀ ਸਾਨੂੰ ਅਪਰੋਚ ਕਰ ਰਿਹਾ। ਅਸੀਂ ਤਾਂ ਜਿਹੜੇ ਪ- ਪੰਜਾਬ ਨੂੰ ਬਚਾਉਣ ਵਾਸਤੇ ਜਿਹੜੀਆਂ ਲਾਈਕ ਮਾਈਂਡਡ ਪਾਰਟੀਆਂ ਹੈ, ਜਿਹੜੀਆਂ ਇਕੱਠੀਆਂ ਹੋ ਸਕਦੀਆਂ ਸਾਡੇ ਅ, ਪੰਜਾਬ ਨੂੰ ਬਚਾਉਣ ਵਾਸਤੇ, ਅਸੀਂ ਮੋਸਟ welcome ਹੈ, ਐਕਸੈਪਟ ਐਕਸੈਪਟ ਐਕਸੈਪਟ
Accept.
ਐਂ ਦੇਖ ਰਿਹਾ ਜਿਵੇਂ ਕੋਈ
ਨਹੀਂ, ਦੱਸੋ, ਐਕਸੈਪਟ ਦੱਸੋ ਤੁਸੀਂ।
ਸੀ। ਕਾਂਗਰਸ ਨਾਲ ਤਾਂ ਜਾ ਨਹੀਂ ਸਕਦੇ, ਝਾੜੂ ਵਾਲਿਆਂ ਨਾਲ ਤਾਂ ਜਾ ਨਹੀਂ ਸਕਦੇ, ਬਾਕੀ ਅਸੀਂ ਬੀਐਸਪੀ, ਸੀਪੀਆਈ, ਸੀਪੀਐਮ ਸਾਰਿਆਂ ਨਾਲ ਅਸੀਂ ਗੱਲ ਕਰ ਰਹੇ ਹਾਂ।
ਲੈ ਨਹੀਂ ਰਹੇ ਜਿਹੜਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।